ਨਾ ਮਾਂ ਨਾ, ਤੂੰ ਇੱਕ ਸ਼ੇਰ ਨੂੰ ਜਨਮ ਦਿੱਤਾ, ਸ਼ੇਰ ਦੀ ਮਾਂ ਕਦੇ ਰੋਂਦੀ ਨਹੀਂ। ਸ਼ੇਰ ਦੇ ਮਰ ਜਾਣ ਤੋਂ ਬਾਅਦ ਹੋਰ ਸ਼ੇਰ ਪੈਦਾ ਕਰਦੀ ਹੈ ਤਾਂ ਕਿ ਕੁੱਤਿਆਂ ਤੇ ਗਿੱਦੜਾਂ ਦੇ ਝੁੰਡ ਨੂੰ ਹੋਰ ਡਰ ਪੈਦਾ ਹੋਵੇ। ਨੀ ਤੂੰ ਮਾਣ ਕਰਿਆ ਕਰ ਅੰਮੀਏ, ਤੂੰ ਜੰਮਿਆ ਇੱਕ ਸਰਦਾਰ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਸੁੱਟ ਦਿੱਤੇ ਹੋਏ ਸੰਸਕਾਰ। ਉਹ ਬੈਲਵਾੜ ਤੱਕ ਪਹੁੰਚ ਕੇ ਕਰਦਾ ਸੀ ਮਿੱਟੀ ਨੂੰ ਪਿਆਰ। ਉਹ ਘੋੜਾ ਸੀ ਲੰਮੀ ਰੇਸ਼ ਦਾ, ਨਾ ਸਮਝ ਪਾਈ ਸਰਕਾਰ। ਉਹ ਘੋੜਾ ਸੀ ਲੰਮੀ ਰੇਸ਼ ਦਾ, ਨਾ ਸਮਝ ਪਾਈ ਸਰਕਾਰ। ਉਹ ਸੀ ਸਿਰ ਤੇ ਪੱਗ ਬੰਨ੍ਹਦਾ, ਉਹ ਸੀ ਸਿਰ ਤੇ ਪੱਗ ਬੰਨ੍ਹਦਾ ਸੀ ਜੱਟ ਦੇ ਲੰਬੇ ਵਾਲ। ਉਹ ਹਰ ਸਾਹ ਰੱਖਦਾ ਸੀ ਮਾਂ ਬਾਪ ਦਾ ਖਿਆਲ। ਇੱਕ ਦਿਨ ਐਸਾ ਚੜਿਆ ਚੰਦਰਾ, ਇੱਕ ਦਿਨ ਐਸਾ ਚੜਿਆ ਚੰਦਰਾ, ਉਹਨੇ ਕੱਢੀ ਕਾਲੀ ਥਾਰ। ਉਹ ਪਿੰਡ ਜਵਾਰ ਕੇ ਚੱਲਿਆ, ਉਹ ਪਿੰਡ ਜਵਾਰ ਕੇ ਚੱਲਿਆ, ਲੈ ਕੇ ਦੋ ਤਿੰਨ ਵੈਲੀ ਯਾਰ। ਕੋਈ ਫੈਨ ਭੁਲੇਖੇ ਆਇਆ, ਕੋਈ ਫੈਨ ਭੁਲੇਖੇ ਆਇਆ, ਕੋਈ ਚੁਗਲਖੋਰ ਗੱਦਾਰ। ਚੁਗਲੀ ਕੀਤੀ ਤੇਰੇ ਪੁੱਤ ਦੀ, ਚੁਗਲੀ ਕੀਤੀ ਤੇਰੇ ਪੁੱਤ ਦੀ, ਕਹਿੰਦਾ ਸਿੱਧੂ ਆ ਗਿਆ ਘਰ ਤੋਂ ਬਾਹਰ। ਇਹਨੂੰ ਮੂਸੇ ਚੌਂਕ ਚ ਘੇਰ ਕੇ, ਇਹਨੂੰ ਮੂਸੇ ਚੌਂਕ ਚ ਘੇਰ ਕੇ ਤੁਸੀਂ ਦਿਓ ਗੋਲੀਆਂ ਮਾਰ। ਜੱਟ ਕਲੇ ਕਲੇ ਨੂੰ ਠੋਕਦਾ, ਜੱਟ ਕਲੇ ਕਲੇ ਨੂੰ ਠੋਕਦਾ, ਜੇ ਆਉਂਦੇ ਸਿੱਧੂ ਨੂੰ ਲਲਕਾਰ। ਕਲੇ ਨੂੰ ਘੇਰਾ ਪੈ ਗਿਆ, ਕਲੇ ਨੂੰ ਘੇਰਾ ਪੈ ਗਿਆ, ਕਿਤੇ ਸੰਤਾਲੀ ਵਾਲੇ ਵਾਰ। ਜੱਟ ਖਾ ਕੇ ਸੋਲਾਂ ਗੋਲੀਆਂ, ਜੱਟ ਖਾ ਕੇ ਸੋਲਾਂ ਗੋਲੀਆਂ, ਕੀਤਾ ਵੈਪਨ ਵਿੱਚੋਂ ਵਾਰ। ਫਿਰ ਡਰਦੇ ਵੈਰੀ ਭੱਜ ਗਏ, ਫਿਰ ਡਰਦੇ ਵੈਰੀ ਭੱਜ ਗਏ, ਦਿੱਤੇ ਵੇਰਾਂ ਵਾਂਗ ਖਿਲਾਰ। ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਖੜਦਾ ਪੁੱਤ ਤੇਰੇ ਦੇ ਨਾਲ। ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਤੇਰਾ ਰੁੱਸ ਗਿਆ ਪਰਵਰਦਗਾਰ। ਮਾਂ ਛੱਡ ਦੇ ਰੱਬ ਤੇ ਡੋਰੀਆਂ, ਮਾਂ ਛੱਡ ਦੇ ਰੱਬ ਤੇ ਡੋਰੀਆਂ, ਚੜੂਗੀ ਇੱਕ ਸਵੇਰ, ਮਾਂ ਤੇਰੇ ਸਿੱਧੂ ਪੁੱਤ ਨੇ ਜੰਮਣਾ। ਮਾਂ ਤੇਰੀ ਕੁੱਖੋਂ ਫੇਰ, ਮਾਂ ਤੇਰਾ ਘਰ ਰੁਸ਼ਨਾ ਜਾਊ, ਜਦੋਂ ਸ਼ੁਭਦੀ ਪਾ ਗਿਆ ਫੇਰ। ਨਾ ਮਾਂ ਨਾ, ਤੂੰ ਇੱਕ ਸ਼ੇਰ ਨੂੰ ਜਨਮ ਦਿੱਤਾ, ਸ਼ੇਰ ਦੀ ਮਾਂ ਕਦੇ ਰੋਂਦੀ ਨਹੀਂ। ਸ਼ੇਰ ਦੇ ਮਰ ਜਾਣ ਤੋਂ ਬਾਅਦ ਹੋਰ ਸ਼ੇਰ ਪੈਦਾ ਕਰਦੀ ਹੈ ਤਾਂ ਕਿ ਕੁੱਤਿਆਂ ਤੇ ਗਿੱਦੜਾਂ ਦੇ ਝੁੰਡ ਨੂੰ ਹੋਰ ਡਰ ਪੈਦਾ ਹੋਵੇ। ਨੀ ਤੂੰ ਮਾਣ ਕਰਿਆ ਕਰ ਅੰਮੀਏ, ਤੂੰ ਜੰਮਿਆ ਇੱਕ ਸਰਦਾਰ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਸੁੱਟ ਦਿੱਤੇ ਹੋਏ ਸੰਸਕਾਰ। ਉਹ ਬੈਲਵਾੜ ਤੱਕ ਪਹੁੰਚ ਕੇ ਕਰਦਾ ਸੀ ਮਿੱਟੀ ਨੂੰ ਪਿਆਰ। ਉਹ ਘੋੜਾ ਸੀ ਲੰਮੀ ਰੇਸ਼ ਦਾ, ਨਾ ਸਮਝ ਪਾਈ ਸਰਕਾਰ। ਉਹ ਘੋੜਾ ਸੀ ਲੰਮੀ ਰੇਸ਼ ਦਾ, ਨਾ ਸਮਝ ਪਾਈ ਸਰਕਾਰ। ਉਹ ਸੀ ਸਿਰ ਤੇ ਪੱਗ ਬੰਨ੍ਹਦਾ, ਉਹ ਸੀ ਸਿਰ ਤੇ ਪੱਗ ਬੰਨ੍ਹਦਾ ਸੀ ਜੱਟ ਦੇ ਲੰਬੇ ਵਾਲ। ਉਹ ਹਰ ਸਾਹ ਰੱਖਦਾ ਸੀ ਮਾਂ ਬਾਪ ਦਾ ਖਿਆਲ। ਇੱਕ ਦਿਨ ਐਸਾ ਚੜਿਆ ਚੰਦਰਾ, ਇੱਕ ਦਿਨ ਐਸਾ ਚੜਿਆ ਚੰਦਰਾ, ਉਹਨੇ ਕੱਢੀ ਕਾਲੀ ਥਾਰ। ਉਹ ਪਿੰਡ ਜਵਾਰ ਕੇ ਚੱਲਿਆ, ਉਹ ਪਿੰਡ ਜਵਾਰ ਕੇ ਚੱਲਿਆ, ਲੈ ਕੇ ਦੋ ਤਿੰਨ ਵੈਲੀ ਯਾਰ। ਕੋਈ ਫੈਨ ਭੁਲੇਖੇ ਆਇਆ, ਕੋਈ ਫੈਨ ਭੁਲੇਖੇ ਆਇਆ, ਕੋਈ ਚੁਗਲਖੋਰ ਗੱਦਾਰ। ਚੁਗਲੀ ਕੀਤੀ ਤੇਰੇ ਪੁੱਤ ਦੀ, ਚੁਗਲੀ ਕੀਤੀ ਤੇਰੇ ਪੁੱਤ ਦੀ, ਕਹਿੰਦਾ ਸਿੱਧੂ ਆ ਗਿਆ ਘਰ ਤੋਂ ਬਾਹਰ। ਇਹਨੂੰ ਮੂਸੇ ਚੌਂਕ ਚ ਘੇਰ ਕੇ, ਇਹਨੂੰ ਮੂਸੇ ਚੌਂਕ ਚ ਘੇਰ ਕੇ ਤੁਸੀਂ ਦਿਓ ਗੋਲੀਆਂ ਮਾਰ। ਜੱਟ ਕਲੇ ਕਲੇ ਨੂੰ ਠੋਕਦਾ, ਜੱਟ ਕਲੇ ਕਲੇ ਨੂੰ ਠੋਕਦਾ, ਜਿਉਂਦੇ ਸਿੱਧੂ ਨੂੰ ਲਲਕਾਰ। ਕਲੇ ਨੂੰ ਘੇਰਾ ਪੈ ਗਿਆ, ਕਲੇ ਨੂੰ ਘੇਰਾ ਪੈ ਗਿਆ, ਕਿਤੇ ਸੰਤਾਲੀ ਵਾਲੇ ਵਾਰ। ਜੱਟ ਖਾ ਕੇ ਸੋਲਾਂ ਗੋਲੀਆਂ, ਜੱਟ ਖਾ ਕੇ ਸੋਲਾਂ ਗੋਲੀਆਂ, ਕੀਤਾ ਵੈਪਨ ਵਿੱਚੋਂ ਵਾਰ। ਫਿਰ ਡਰਦੇ ਵੈਰੀ ਭੱਜ ਗਏ, ਫਿਰ ਡਰਦੇ ਵੈਰੀ ਭੱਜ ਗਏ, ਦਿੱਤੇ ਵੇਰਾ ਵਾਂਗ ਖਲਾਰ। ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਖੜਦਾ ਪੁੱਤ ਤੇਰੇ ਦੇ ਨਾਲ। ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਤੇਰਾ ਰੁੱਸ ਗਿਆ ਪਰਵਰਦਗਾਰ। ਮਾਂ ਛੱਡ ਦੇ ਰੱਬ ਤੇ ਡੋਰੀਆਂ, ਮਾਂ ਛੱਡ ਦੇ ਰੱਬ ਤੇ ਡੋਰੀਆਂ, ਚੜੂਗੀ ਇੱਕ ਸਵੇਰ, ਮਾਂ ਤੇਰੇ ਸਿੱਧੂ ਪੁੱਤ ਨੇ ਜੰਮਣਾ। ਮਾਂ ਤੇਰੀ ਕੁੱਖੋਂ ਫੇਰ, ਮਾਂ ਤੇਰਾ ਘਰ ਰੁਸ਼ਨਾ ਜਾਊ, ਜਦੋਂ ਸ਼ਬਦੀ ਪਾ ਗਿਆ ਫੇਰ।